ਦੇਖੋ ਜੀ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਉਪਦੇਸ਼ ਹੈ ਸਿੱਖਾਂ ਨੂੰ। ਕਿਉਂਕਿ ਹੁਣ ਮੈਂ ਗੱਲ ਕਰਦਾ Punjab ਦੇ ਨੌਜਵਾਨਾਂ ਦੀ ਨਸ਼ਿਆਂ ਤੋਂ ਹਟਾਉਣ ਦੀ, ਹਨਾ, ਵਧੀਆ ਖਵਾਉਣ ਦੀ, ਵਧੀਆ ਪਿਆਉਣ ਦੀ ਕਿ ਵਧੀਆ ਖਾਓ, ਵਧੀਆ ਪੀਓ। ਤੇ ਵੇਖਿਆ ਕਿ ਭਾਈ ਲੜ ਕੇ ਕੋਈ ਫਾਇਦਾ ਨਹੀਂ, ਕੁਝ ਆਪ ਵੀ ਸਾਨੂੰ ਹੀਲਾ ਵਸੀਲਾ ਕਰਨਾ ਪੈਣਾ। ਜੇ ਤੁਸੀਂ ਇਹਨਾਂ ਨੂੰ ਲੋਕ ਸਮਝ ਕੇ ਚੀਜ਼ ਵੇਚੋਗੇ, ਫਿਰ ਤੇ ਤੁਹਾਡਾ ਪਾਰ ਉਤਾਰਾ ਮੈਨੂੰ ਨਹੀਂ ਲੱਗਦਾ ਸਹੀ। ਜੇ ਸੰਗਤ ਸਮਝ ਕੇ ਛਕਾਓਗੇ, ਫਿਰ ਤੁਸੀਂ ਆਪੇ ਆਪਣੇ ਦਿਲੋਂ ਆਊਗਾ, ਯਾਰ ਜਦੋਂ ਸੰਗਤ ਹੀ ਕਹਿਤਾ ਫਿਰ ਵਧੀਆ ਛਕਾਉਣਾ। ਇਹਦੇ ਵਿੱਚ ਦੋ ਚੀਜ਼ਾਂ ਤਿਆਰ ਹੁੰਦੀਆਂ, ਇੱਕ ਸਰਦਾਈ ਤੇ ਇੱਕ ਦੇਗ। ਸੋ ਆਪਾਂ ਦੇਗ ਨਹੀਂ ਤਿਆਰ ਕਰੀਦੀ, ਇਹ ਸਰਦਾਈ ਤਿਆਰ ਕਰੀਦੀ, ਇਹ ਸਾਰੇ ਛਕ ਸਕਦੇ।
ਇਹ ਸਿਹਤ ਵਾਸਤੇ ਸਹੀ ਹੈ। ਕੋਲਡ ਡਰਿੰਕ ਪੀਣ ਨਾਲੋਂ ਅਸੀਂ ਇਹ ਫਰੈਸ਼ ਚੀਜ਼ ਪੀਏ, ਚੰਗੀ ਗੱਲ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hot News India ਤੇ ਮੈਂ ਤੁਹਾਡੇ ਨਾਲ ਵਿਸ਼ਾਲ ਮਿਸ਼ਰਾ। ਇਸ ਵੇਲੇ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਗੋਲਡਨ ਗੇਟ ਵਿਖੇ, ਜਿੱਥੇ ਤੁਹਾਨੂੰ ਮਿਲਾਉਣ ਜਾ ਰਹੇ ਹਾਂ Tufan Singh ਨਾਲ। ਇਹਨਾਂ ਦਾ ਨਾਮ ਤੁਸੀਂ ਅਕਸਰ ਹੀ ਸੁਣਿਆ ਹੋਵੇਗਾ, ਚਰਚਾ ਦੇ ਵਿੱਚ ਕਾਫੀ ਰਹਿੰਦੇ ਨੇ, ਪਰ ਇਹਨਾਂ ਵੱਲੋਂ ਜਿਹੜੀ ਹੁਣ ਆਪਣੀ ਨਵੀਂ ਕਿਰਤ ਸ਼ੁਰੂ ਕੀਤੀ ਗਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲੇ ਤਸਵੀਰਾਂ ਵਿਖਾਉਣਾ ਚਾਹਾਂਗਾ, ਤੁਸੀਂ ਦੇਖ ਸਕਦੇ ਜੇ ਆ ਜਿਹੜੀ ਇੱਥੇ ਲੋਕਾਂ ਦੀ ਭੀੜ ਲੱਗੀ ਹੋਈ ਹੈ, ਇਹ ਕਿਸੇ ਖਾਸ ਵਜ੍ਹਾ ਕਰਕੇ ਨਹੀਂ, ਇੱਕ ਸ਼ਰਧਾਈ ਪੀਣ ਕਰਕੇ ਲੱਗੀ ਹੋਈ ਹੈ, ਕਿਉਂਕਿ ਇਹ ਜਿਹੜਾ ਨਇਆ ਆਪਣਾ ਕਿਰਤ ਦਾ ਕੰਮ ਜਿਹੜਾ ਸ਼ੁਰੂ ਕੀਤਾ ਗਿਆ ਹੈ, ਉਸ ਦੇ ਲਈ ਇੰਨੀ ਜਿਹੜੀ ਭੀੜ ਲੱਗੀ ਹੋਈ ਹੈ। ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਉਸ ਤੋਂ ਪਹਿਲੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਦਈਏ ਕਿ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਇਹ ਜਿਹੜੀ ਆਪਣੀ ਕਾਰਟ ਲਗਾਈ ਗਈ ਹੈ ਤੇ ਇਸ ਦੇ ਵਿੱਚ ਜਿਹੜੀ ਸ਼ਰਧਾਈ ਲੋਕਾਂ ਨੂੰ ਪਿਆਈ ਜਾਂਦੀ ਹੈ ਮਹਿਜ਼ 30 ਰੁਪਏ ਦੇ ਵਿੱਚ। ਤਾਂ ਅਸੀਂ Tufan Singh ਨਾਲ ਵੀ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲੇ ਤੁਹਾਨੂੰ ਦਿਖਾ ਦਈਏ ਕਿ ਜਿਹੜੇ ਇੱਥੇ ਸ਼ਰਧਾਈ ਦੇ ਵਿੱਚ ਜਿਹੜਾ ਸਮਾਨ ਪੈਣਾ ਹੈ, ਉਹ ਕਿਹੜਾ ਕਿਹੜਾ ਸਮਾਨ ਹੈ। ਤੁਸੀਂ ਦੇਖ ਸਕਦੇ ਜੇ ਇਹ ਸਾਰੇ ਸਮਾਨ ਨੇ, ਜਿਹੜੇ ਸਾਰੇ ਸਮਾਨ ਪਾ ਕੇ ਸਿਰਫ ਮਹਿਜ਼ 30 ਰੁਪਏ ਦੇ ਵਿੱਚ ਜਿਹੜਾ ਗਲਾਸ ਪਿਲਾਇਆ ਜਾਂਦਾ ਹੈ। ਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਤਾਂ ਦੇਖ ਸਕਦੇ ਜੇ ਜਿਹੜਾ ਉੱਧਰ ਸ਼ਰਧਾਈ ਦਾ ਜਿਹੜਾ ਕੰਮ ਚੱਲ ਰਿਹਾ ਹੈ, ਉੱਤੇ ਰਗੜਾ ਲੱਗ ਰਿਹਾ ਹੈ। ਉਸ ਤੋਂ ਬਾਅਦ ਸ਼ਰਧਾਈ ਜਿਹੜੀ ਤਿਆਰ ਹੋਏਗੀ, ਕਿਵੇਂ ਹੋਏਗੀ, ਅਸੀਂ ਗੱਲ ਕਰਾਂਗੇ। ਪਰ ਸਾਡੇ ਨਾਲ Tufan Singh ਜੀ ਮੌਜੂਦ ਨੇ, ਅਸੀਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਮੈਨੂੰ ਦੱਸੋ ਕਿ ਤੁਸੀਂ ਇੰਨੇ ਚਰਚਾਵਾਂ 'ਚ ਰਹਿੰਦੇ ਹੋ, ਸੁਰਖੀਆਂ ਕਾਫੀ ਤੁਸੀਂ ਇਕੱਠੀਆਂ ਕੀਤੀਆਂ ਨੇ, ਸੋਸ਼ਲ ਮੀਡੀਆ ਦੀ ਜਾਨ ਰਹੇ ਜੀ। ਹੁਣ ਕਿਵੇਂ ਦਿਮਾਗ 'ਚ ਆਇਆ ਕਿ ਅਸੀਂ ਆਪਣਾ ਇਹ ਕੰਮ ਸ਼ੁਰੂ ਕਰਨਾ ਹੈ?
ਦੇਖੋ ਜੀ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਉਪਦੇਸ਼ ਹੈ ਸਿੱਖਾਂ ਨੂੰ, ਠੀਕ ਹੈ। ਜੇ ਅਸੀਂ ਕਿਰਤ ਨਹੀਂ ਕਰਦੇ, ਫਿਰ ਉਹ ਜਿਹੜਾ ਮਹਾਰਾਜ ਅਸੀਂ ਪੰਥ ਦੇ ਇੱਕ ਮੈਂਬਰ ਅਖਵਾਉਂਦੇ ਆ, ਉਹ ਜਿਹੜਾ ਅਖਵਾਉਣ ਦਾ ਜਿਹੜਾ ਸਾਡੇ ਕੋਲ ਰੁਤਬਾ ਜਾਂ ਦਰਜਾ ਹੈ, ਉਹ ਅਸੀਂ ਖੋ ਦਿੰਦੇ ਆ, ਠੀਕ ਆ। ਸੋ ਕਿਰਤ ਆ, ਜਿਹੜੀ ਮਰਜ਼ੀ ਕਰ ਲਈ, ਉਹ ਕਿਰਤ ਆ। ਮੈਂ ਪਹਿਲਾਂ, ਤੁਹਾਨੂੰ ਪਤਾ ਹੋਣਾ, ਪਹਿਲਾਂ ਪਕਾਨੇ ਵੇਚਦਾ ਰਿਹਾ ਦਰਬਾਰ ਸਾਹਿਬ ਲਾਗੇ, ਫੋਟੋਗ੍ਰਾਫੀ ਦਾ ਵੀ ਕੰਮ ਕੀਤਾ, ਪਰ ਤੁਹਾਨੂੰ ਪਤਾ ਸਮੇਂ ਦੇ ਨਾਲ ਨਾਲ ਪੈਸੇ ਦੀ ਥੋੜ ਘੱਟ ਹੋਣ ਕਰਕੇ ਉਹਨੂੰ ਆਪਾਂ ਮਾਇਆ ਨੂੰ ਥੋੜਾ ਜਿਹਾ ਵਧਾਉਣ ਵਾਸਤੇ ਫਿਰ ਆਪਾਂ ਕਿਰਤ ਦੂਜੀ ਲੱਭੀ। ਅਸੀਂ ਸੋਚਿਆ ਕਿ ਭਾਈ ਨਹੀਂ, ਮੇਰੇ ਕੋਲ ਇੱਕ ਪਲਾਟਫਾਰਮ ਹੈਗਾ ਵਾ, ਮੈਂ ਉਸ ਦੀ ਵਰਤੋਂ ਕਰਾਂ। ਫਿਰ ਮੈਂ ਸਰਦਾਈ ਦਾ, ਕਿਉਂਕਿ ਹੁਣ ਮੈਂ ਗੱਲ ਕਰਦਾ Punjab ਦੇ ਨੌਜਵਾਨਾਂ ਦੀ ਨਸ਼ਿਆਂ ਤੋਂ ਹਟਾਉਣ ਦੀ, ਹਨਾ, ਵਧੀਆ ਖਵਾਉਣ ਦੀ, ਵਧੀਆ ਪਿਆਉਣ ਦੀ ਕਿ ਵਧੀਆ ਖਾਓ, ਵਧੀਆ ਪੀਓ। ਤੇ ਵੇਖਿਆ ਕਿ ਭਾਈ ਲੜ ਕੇ ਕੋਈ ਫਾਇਦਾ ਨਹੀਂ, ਕੁਝ ਆਪ ਵੀ ਸਾਨੂੰ ਹੀਲਾ ਵਸੀਲਾ ਕਰਨਾ ਪੈਣਾ। ਸੋ ਜਿਹੜਾ ਸਰਦਾਈ ਨਿਹੰਗ ਸਿੰਘਾਂ ਦੇ ਉਹ ਬੜੇ ਸਮਿਆਂ ਤੋਂ ਜਿਹੜਾ ਦਲਾਂ ਦੇ ਪੰਥਾਂ ਦੇ ਵਿੱਚ ਤੁਰਿਆ ਆ ਰਿਹਾ। ਇਹ ਗੱਲ ਇਹ ਕਿ ਇਹ ਪ੍ਰਗਟ ਨਹੀਂ ਹੋਇਆ ਹੈ। ਇਹਨੂੰ ਪ੍ਰਗਟ ਗੁਲਾਬਾ ਸਿੰਘ ਕੰਪਨੀ ਬਾਗ ਵਾਲੇ, ਤੁਹਾਨੂੰ ਪਤਾ, ਉਹਨਾਂ ਨੇ ਪ੍ਰਗਟ ਕੀਤਾ। ਫਿਰ ਅਸੀਂ ਇਹਨੂੰ ਕਿਹਾ ਕਿ ਭਾਈ ਹੁਣ ਉਹ ਗਲੀਆਂ ਦੇ ਵਿੱਚ ਕਿਸੇ ਨੂੰ ਜਾਣਾ ਔਖਾ ਹੁੰਦਾ ਸੀ, ਮੇਨ ਹਾਈਵੇ ਤੇ ਲਾਈਏ, ਸਾਡੇ ਅੰਮ੍ਰਿਤਸਰ ਦੇ ਵੀ ਲੋਕ ਆ ਕੇ ਛਕਣ ਤੇ ਜਿਹੜੇ ਬਾਹਰੋਂ ਆਉਂਦੇ ਆ ਉਹ ਵੀ Tufan Singh ਕੋਲ ਆ ਕੇ ਸਰਦਾਈ ਛਕ ਕੇ ਜਾਣ। ਸੋ ਆਪਾਂ ਗੋਲਡਨ ਗੇਟ ਦੇ ਬਿਲਕੁਲ ਲਾਗੇ ਲਾਤਾ।
ਮਤਲਬ ਕਿ ਆਉਣ ਜਾਣ ਵਾਲੇ ਦੀ ਸਿਹਤ ਦਾ ਖਿਆਲ ਰੱਖਿਆ ਜਾ ਰਿਹਾ।
ਮੈਂ ਤੇ ਮੇਰਾ ਬੱਚਾ ਹੈ, ਮੈਂ ਸਾਰੇ ਪੰਜਾਬ ਦਾ ਖਿਆਲ ਰੱਖਾਂ, ਕਿਉਂਕਿ ਮੈਂ ਪੰਜਾਬ ਦਾ ਪੁੱਤ ਆ ਤੇ ਪੁੱਤ ਦਾ ਕੰਮ ਹੁੰਦਾ ਆਪਣੇ ਭਰਾਵਾਂ ਦਾ ਤੇ ਆਪਣੇ ਮਾਪਿਓ ਦਾ ਖਿਆਲ ਰੱਖਣਾ, ਠੀਕ ਆ। ਸੋ ਹਰ ਇੱਕ ਪਾਸੋਂ ਆ, ਜੇ ਪੰਥ ਦੀ ਗੱਲ ਆਉਂਦੀ ਉਦੋਂ ਵੀ ਨਾਲ ਖੜੇ ਆ। ਪਰ ਅੱਜ ਕਿਰਤ ਜੇ ਕਰਨੀ ਆ ਤੇ ਸੱਚੀ ਤੇ ਸੁੱਚੀ ਕਿਰਤ ਕਰੀਏ, ਵਧੀਆ ਖਾਈਏ, ਵਧੀਆ ਪਿਆਈਏ, ਠੀਕ ਆ। ਇਹ ਨਹੀਂ ਕਿ ਭਾਈ ਪਤਾ ਵਾ ਕਿ ਹਾਂ ਜ਼ਹਿਰ ਆ, ਪਰ ਅਸੀਂ ਲੋਕਾਂ ਨੂੰ ਵੇਚੀ ਜਾਈਏ ਤੇ ਲੋਕੀ ਬਿਮਾਰ ਹੋਈ ਜਾਣ, ਠੀਕ ਆ। ਉਹ ਕੰਮ ਨਾ ਕਰਿਓ, ਕਿਉਂਕਿ ਜੇ ਤੁਸੀਂ ਇਹਨਾਂ ਨੂੰ ਲੋਕ ਸਮਝ ਕੇ ਚੀਜ਼ ਵੇਚੋਗੇ ਫਿਰ ਤੇ ਤੁਹਾਡਾ ਪਾਰ ਉਤਾਰਾ ਮੈਨੂੰ ਨਹੀਂ ਲੱਗਦਾ ਸਹੀ। ਜੇ ਸੰਗਤ ਸਮਝ ਕੇ ਛਕਾਓਗੇ ਫਿਰ ਤੁਸੀਂ ਆਪੇ ਆਪਣੇ ਦਿਲੋਂ ਆਊਗਾ ਯਾਰ, ਜਦੋਂ ਸੰਗਤ ਹੀ ਕਹਿਤਾ ਫਿਰ ਵਧੀਆ ਛਕਾਉਣਾ।
ਮੈਂ ਕਹਿ ਰਿਹਾ ਕਿ ਸ਼ਰਧਾਈ ਨੂੰ ਦੂਜਾ ਨਾਂ ਕਿਹਾ ਜਾਂਦਾ ਹੈ ਸਿੰਘਾਂ ਦੀ ਖੁਰਾਕ। ਇਹਨੂੰ ਕਹਿਣ ਦਾ ਰੀਜ਼ਨ ਕੀ ਹੈ, ਕਿਹੜੀ ਕਿਹੜੀ ਵਿੱਚ ਖਾਸੀਅਤ ਹੈ, ਉਹ ਕਿਹੜੀ ਕਿਹੜੀ ਚੀਜ਼ ਪੈਂਦੀ ਆ, ਉਹ ਵੀ ਦੱਸਿਓ।
ਭਾਜੀ, ਇਹਦੇ ਵਿੱਚ ਮੈਂ ਤੁਹਾਨੂੰ ਪਾ ਕੇ ਇੱਕ ਵਿਖਾ ਦਿੰਦਾ ਜੀ, ਇਹਦੇ ਵਿੱਚ ਕੀ ਕੀ ਪੈਂਦਾ। ਇਹ ਸਿੰਘਾਂ ਦੀ ਖੁਰਾਕ।
ਸਭ ਤੋਂ ਪਹਿਲਾਂ ਸਾਨੂੰ ਚੀਜ਼ਾਂ ਦਿਖਾ ਦਿਓ ਕਿਹੜੀ ਕਿਹੜੀ ਵਿੱਚ ਪੈਂਦੀ। ਮੈਂ 30 ਰੁਪਏ ਗਲਾਸ ਜਿਹੜਾ ਰੱਖਿਆ, ਵਿੱਚ ਸਮਾਨ ਕੀ ਕੀ ਹੈ?
ਮੈਂ ਤੁਹਾਨੂੰ ਹਾਂਜੀ, ਮੈਂ ਪਾ ਕੇ, ਆ ਲਓ ਜੀ, ਸਾਡਾ ਇੱਕ ਲਿਫਾਫਾ ਆ ਗਿਆ, ਠੀਕ ਹੈ। ਆਹ ਲਿਫਾਫਾ ਅਸੀਂ ਅੱਧੇ ਨਾਲੋਂ ਵੱਧ ਭਰਾਂਗੇ। ਆ ਸਾਡੀ ਹਰੀਆਂ ਹਰੀਆਂ ਲਾਚੀ ਆ ਗਈਆਂ, ਇਹ ਬੰਦੇ ਨੂੰ ਹਰਾ ਕਰ ਦਿੰਦੀਆਂ ਨੇ। ਤੁਸੀਂ ਲਾਚੀ ਦੀ ਕੁਆਂਟੀਟੀ ਘੱਟ ਵੇਖ ਸਕਦੇ ਹੋ,
ਉਹ ਵੀ ਵਧੀਆ ਕੁਆਲਿਟੀ ਦੀ।
ਦੇਖੋ ਲਾਚੀਆਂ ਮੈਂ ਵਧੀਆ ਕੁਆਲਿਟੀ ਲੈ ਕੇ ਆਉਣਾ, ਕਿਉਂਕਿ ਮੇਰੇ ਕੋਲ ਮਾਇਆ ਹੁੰਦੀ ਆ ਤੇ ਮਾਇਆ ਫਿਰ ਜਿੰਨੀ ਕੱਢੀ ਦੀ ਫਿਰ ਉਹਦੇ ਹਿਸਾਬ ਨਾਲ ਫਿਰ ਆਪਾਂ ਨੂੰ ਚੀਜ਼ ਵੀ ਵਧੀਆ ਲੈ ਕੇ ਆਉ। ਆਹ ਕਾਲੀ ਮਿਰਚ ਆ ਗਈ ਜੀ ਸਾਡੇ ਕੋਲ, ਇਹ ਤੁਹਾਡਾ ਗਲਾ ਸਾਫ਼ ਕਰਦੀ ਆ। ਕਾਲੀ ਮਿਰਚ ਦੀ ਘੱਟ ਵਰਤੋਂ ਹੁੰਦੀ ਆ। ਉਸ ਤੋਂ ਬਾਅਦ ਸਾਡੇ ਕੋਲ ਖਸਖਾਸ ਆ ਜੂਗੀ।
ਆ ਸਾਡੀ ਖਸਖਾਸ ਪਊਗੀ। ਤੁਹਾਨੂੰ ਪਤਾ ਹੋਣਾ ਵਾ ਕਿ ਫੀਮ ਕੱਢਣ ਤੋਂ ਬਾਅਦ ਜਿਹੜੀ ਚੀਜ਼ ਰਹਿ ਜਾਂਦੀ ਗੋਲਾ, ਉਹਦੇ ਨਾਲ ਖਸਖਾਸ ਤੇ ਡੋਡੇ ਤਿਆਰ ਹੁੰਦੇ ਆ। ਸੋ ਆਹ ਸਾਡੀ ਖਸਖਾਸ ਆ ਜੂਗੀ ਜੀ।
ਪਰ ਇਹ ਤੇ ਕਾਫੀ ਮਹਿੰਗੀ ਹੁੰਦੀ ਹੈ, ਤੁਸੀਂ ਇਹ ਵੀ ਵਿੱਚ ਵਰਤਦੇ ਹੋ।
2, 3, 4, 5। ਵੇਖੋ, ਜੇ ਮਹਿੰਗੀ ਆ ਤੇ ਫਿਰ ਅਸੀਂ ਮਹਿੰਗੀ ਦੀ ਗੱਲ ਨਹੀਂ ਗੀ। ਗੱਲ ਇੱਥੇ ਇਹ ਆ ਕਿ ਭਾਈ ਤੁਹਾਨੂੰ ਕੀ ਛਕਾਉਣਾ ਆ। ਹੁਣ ਜੇ ਮੈਂ ਖਸਖਾਸ ਨਾ ਪਾਵਾਂ, ਫਿਰ ਸਰਦਾਈ ਦੀ ਸਮੱਗਰੀ ਪੂਰੀ ਨਹੀਂ ਹੁੰਦੀ। ਸਰਦਾਈ ਦੀ ਅਸੀਂ ਸਮੱਗਰੀ ਪੂਰੀ ਕਰਨੀ ਜਿੰਨੀ ਮਰਜ਼ੀ। ਮੈਂ ਆ 3200 ਨੂੰ ਲਾਚੀ ਆ, ਖਸਖਾਸ ਨਾਲੋਂ ਮਹਿੰਗੀ ਲਾਚੀ ਆ। ਤੇ ਪਰ ਜਿਹੜੀ ਜਿਹੜੀ ਸਮੱਗਰੀ ਇਹਦੇ ਵਿੱਚ ਪੈਣੀ ਆ, ਉਹ ਪੈਣੀ ਹੀ ਆ, ਉਹਨੂੰ ਅਸੀਂ ਵਾਂਝਾ ਨਹੀਂ ਕਰ ਸਕਦੇ। ਠੀਕ ਹੈ ਜੀ। ਬਾਕੀ ਕੋਈ ਨਹੀਂ, ਮਹਿੰਗੀ ਦੀ ਗੱਲ ਨਹੀਂ, ਮੈਂ ਇਹ ਚਾਹੁੰਦਾ ਕਿ ਤੁਸੀਂ ਵਧੀਆ ਖਾਓ ਤੇ ਵਧੀਆ ਪੀਓ। ਮਹਿੰਗੀ ਦੀ ਕਿਹੜੀ ਗੱਲ ਆ, ਮਾਇਆ ਮਾਇਆ ਦੇ ਹੱਥ ਦੀ ਮੈਲ ਆ। ਪਰ ਜਿਹੜੇ ਹਾਂ, ਪਰ ਜਿਹੜਾ ਸੰਗਤ ਦਾ ਪਿਆਰ ਆ, ਉਹ ਕਿਸਮਤ ਵਾਲੇ ਨੂੰ ਮਿਲਦਾ ਆ।
ਉਹ ਆਂਦੀ ਜਾਂਦੀ ਰਹਿਣੀ।
ਠੀਕ ਹੈ ਜੀ।
ਤੇ ਆਹ ਤੁਸੀਂ ਇਕੱਠਾ ਕਰ ਰਹੇ ਜਾਂ ਸਾਰੀ ਸੰਗਤ ਦਾ ਪਿਆਰ ਹੀ ਇਕੱਠਾ ਕਰ ਰਹੇ?
ਬਸ ਆ ਹੁਣ ਤੁਹਾਡੇ ਸਾਹਮਣੇ ਆ ਕਿੰਨੇ ਅੰਮ੍ਰਿਤਸਰ ਚ ਕਿੰਨੇ ਸਰਦਾਈ ਦੇ ਰਗੜੇ ਲੱਗੇ ਹੋਏ ਆ। ਪਰ ਕੀ ਗੱਲ ਹੈ, ਸੰਗਤ Tufan Singh ਕੋ ਕਿਉਂ ਆਉਂਦੀ ਆ? ਕਿਉਂਕਿ Tufan Singh ਨੂੰ ਉਹਨਾਂ ਦੇ ਯਕੀਨ ਹੈ ਉਹਨਾਂ ਨੂੰ, ਤੇ ਉਹ ਆਪਾਂ ਯਕੀਨ ਥੋੜ੍ਹਾ ਨਾ ਤੋੜਨਾ। ਮੈਨੂੰ ਭਾਵੇਂ ਆਪਣੇ ਕੋਲੋਂ ਲਾਉਣੇ ਪੈ ਜਾਣ, ਮੈਨੂੰ ਉਹਦੇ ਨਾਲ ਫਰਕ ਨਹੀਂ ਪੈਂਦਾ, ਪਰ ਸੰਗਤ ਦਾ ਜਿਹੜਾ ਪਿਆਰ ਆ ਉਹ ਨਹੀਂ ਛੱਡਣਾ।
ਹਾਂ ਬਿਲਕੁਲ, ਆਹ ਗੱਲ ਸੁਣਨ ਕੇ ਵਧੀਆ ਲੱਗੀ ਕਿ ਸੰਗਤ ਦਾ ਪਿਆਰ ਚਾਹੀਦਾ, ਚਾਹੇ ਪੱਲਿਓ ਪੈ ਜਾਣ। ਪੈਸੇ ਦੀ ਇੱਥੇ ਜ਼ਿਕਰ ਨਹੀਂ ਹੈ ਕਿ ਕਮਾਣਾ ਹੀ ਹੈ, ਪੱਲਿਓ ਵੀ ਜਾਂਦਾ ਚੱਲ ਜੇ। ਚੀਜ਼ ਤੁਸੀਂ ਦੇਖ ਸਕਦੇ ਜੇ, ਕੁਆਂਟੀਟੀ ਜਿਹੜੀ ਦੇਖ ਸਕਦੇ ਜੇ ਉਹਦੀ, ਜਿਹੜੀ ਪਰਫੈਕਟ ਚੀਜ਼ਾਂ, ਉਹ ਸਾਰੀਆਂ ਚੀਜ਼ਾਂ ਦਿਖਾ ਰਹੇ ਨੇ।
ਆ ਸਾਡੇ ਕੋਲ ਬਦਾਮ ਆ ਗਈ। ਲਓ ਜੀ, ਆ ਸਾਡੀ ਰਸਤ ਤਿਆਰ ਹੋ ਗਈ ਆ ਜੀ। ਆ ਜਿਹੜੀ
ਇਹਦੇ ਵਿੱਚ ਕਿੰਨੇ ਮਤਲਬ ਗਲਾਸ ਨਿਕਲ ਆਉਂਦੇ ਨੇ?
ਇਹ 40 ਗਲਾਸ, 40 ਤੋਂ 50 ਗਲਾਸ ਨਿਕਲਦੇ ਆ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਆ ਵੇਖੋ, ਸਾਡੇ ਕੋਲ ਸ਼ੱਕਰ ਆ ਗਈ ਜਿਹੜੀ ਅਸੀਂ ਵਰਤਦੇ ਆ। ਸ਼ੱਕਰ ਦਾ ਤੁਸੀਂ ਰੰਗ ਵੇਖ ਸਕਦੇ ਆ, ਐ ਧੁੱਪ 'ਚ ਚਮਕਦਾ ਨਾ।
ਬਿਲਕੁਲ।
ਬਸ ਆਹ ਸ਼ੱਕਰ ਆ ਪਾਈ ਦੀ ਹੈ ਜੀ। ਠੀਕ ਹੈ। ਬਾਅਦ 'ਚ ਅਸੀਂ ਦੁੱਧ ਪਾਈਦਾ ਇਹਦੇ 'ਚ, ਤੇ ਉਸ ਤੋਂ ਬਾਅਦ ਸਾਡੇ ਕੋਲ ਸ਼ੱਕਰ ਹੁਣ ਘੋਲ ਕੇ ਲਿਆਂਦੀ ਆ, ਉਹ ਤੁਹਾਡੇ ਸਾਹਮਣੇ ਪਈ ਆ। ਹੁਣ ਇਹਨੂੰ ਘੋਲ ਕੇ ਲੈ ਕੇ ਆਉਣ ਦਾ ਰੀਜ਼ਨ ਇੱਕ ਸਭ ਤੋਂ ਵੱਡਾ ਇਹ ਆ ਕਿ ਭਾਈ ਇੱਥੇ ਮੱਖੀਆਂ ਹੋ ਜਾਂਦੀਆਂ ਜੇ ਇੱਥੇ ਬਾਰ-ਬਾਰ ਘੋਲੀਏ, ਕਿਉਂਕਿ 10 ਤੋਂ 15 ਰਗੜੇ ਰੋਜ਼ ਦੇ ਲੱਗ ਜਾਂਦੇ ਆ। ਸੋ ਅਸੀਂ ਘਰੋਂ ਘੋਲ ਕੇ ਲੈ ਕੇ ਆਈ ਦੀ ਆ ਤੇ ਨਾਲ ਹੀ ਆਪਾਂ ਤੁਹਾਨੂੰ ਛਕਾ ਦਈਦੀ।
ਠੀਕ ਹੈ, ਮੈਂ ਨਾਲ ਨਾਲ ਕਹਾਂਗਾ ਕਿ ਤੁਸੀਂ ਰਗੜੇ ਲੱਗੇ ਆਓ, ਸਾਨੂੰ ਦੱਸੋ ਕਿ ਇਹਦੇ ਵਿੱਚ ਛੈਣਾ ਕਿਸ ਤਰ੍ਹਾਂ ਲੱਗਦਾ ਹੈ, ਰਗੜਾ ਕਿਸ ਤਰ੍ਹਾਂ ਹੈ, ਉਹ ਸਾਰੀਆਂ ਚੀਜ਼ਾਂ ਵੀ ਨਾਲ ਸ਼ੇਅਰ ਕਰੋ।
ਆ ਸ਼ੱਕਰ ਹੈ ਜੀ, ਹਾਂ ਘੁਲੀ ਹੋਈ। ਹਾਂਜੀ, ਹੁਣ ਆਹ ਵੇਖੋ ਜੀ, ਸਾਡਾ ਛਾਣਾ ਲੱਗਣ ਦਿਆ ਵਾ। ਠੀਕ ਹੈ ਜੀ। ਉਹ ਸਾਡੇ ਕੋਲ ਨਿੰਮ ਦਾ ਡੰਡਾ ਵਾ ਵੱਡਾ, ਤੇ ਆ ਲਾਲ ਪੱਥਰ ਆ। ਇੱਕ ਪੱਥਰ ਹੋਰ ਮੰਗਾਇਆ ਮੈਂ, ਠੀਕ ਹੈ, ਕਿਉਂਕਿ ਸੰਗਤ ਦਾ ਪਿਆਰ ਬਹੁਤ ਜ਼ਿਆਦਾ ਮਿਲਿਆ।
ਆ ਨਿੰਮ ਦੇ ਡੰਡੇ ਦਾ ਕੀ ਮਤਲਬ ਹੈ? ਨਿੰਮ ਦਾ ਡੰਡਾ ਹੀ ਕਿਉਂ ਵਰਤਿਆ ਜਾਂਦਾ?
ਨਿੰਮ ਤੁਹਾਨੂੰ ਪਤਾ ਪੁਰਾਣੇ ਸਮੇਂ 'ਚ ਬਜ਼ੁਰਗ ਜਿਹੜੇ ਨਿੰਮ ਦੀ ਦਾਤਨ ਕਰਦੇ ਸੀ। ਨਿੰਮ ਤੁਹਾਡੇ ਸਰੀਰ ਵਾਸਤੇ ਬਹੁਤ ਵਧੀਆ ਹੁੰਦੀ ਆ। ਹੋਰ ਕੋਈ ਲੱਕੜ ਤੁਹਾਡੇ ਸਰੀਰ ਵਾਸਤੇ ਵਧੀਆ ਨਹੀਂ, ਨਿੰਮ ਪਰ ਤੁਹਾਡੇ ਸਰੀਰ ਵਾਸਤੇ ਵਧੀਆ ਹੁੰਦੀ। ਜਦੋਂ ਰਗੜਾ ਲੱਗਦਾ, ਨਿੰਮ ਨਾਲ ਖੁਰਦੀ ਥੱਲੇ ਵਾਲੇ ਪਾਸੋਂ, ਫਿਰ ਉਹ ਤੁਹਾਡੇ ਸਰੀਰ ਦੇ ਅੰਦਰ ਜਾਂਦੀ, ਉਹਦੇ ਅੰਦਰ ਬਹੁਤ ਜ਼ਿਆਦਾ ਤੱਤ ਹੁੰਦੇ, ਗੁਣ ਹੁੰਦੇ ਆ। ਠੀਕ ਹੈ ਜੀ, ਤੁਹਾਡੇ ਸਰੀਰ ਵਾਸਤੇ ਬਹੁਤ ਵਧੀਆ ਹੁੰਦੀ। ਤਾਂ ਲਾਲ ਪੱਥਰ ਤੁਹਾਨੂੰ ਪਤਾ ਰਾਜਸਥਾਨ ਤੋਂ ਮਿਲਦਾ, ਲਾਲ ਪੱਥਰ ਦੇ ਵਿੱਚ ਵੀ ਬੜੇ ਗੁਣ ਹੁੰਦੇ ਆ। ਸੋ ਇਹ ਸਾਰੀ ਚੀਜ਼ਾਂ ਨੇ ਜਿਹੜੀਆਂ ਉਹ ਸਾਰੀਆਂ ਕੁਦਰਤੀ ਨੇ, ਕੋਈ ਮਟੀਰੀਅਲ ਜਿਹੜਾ ਮਸ਼ੀਨ ਦੇ ਵਿੱਚ ਤਿਆਰ ਨਹੀਂ ਹੁੰਦਾ।
ਆਹ ਹੁਣ ਜਿਹੜਾ ਛੰਨ ਲੱਗ ਰਿਹਾ, ਇਹਨੂੰ ਕੀ ਕੀਤਾ ਜਾ ਰਿਹਾ, ਇਹਦਾ ਵੀ ਦੱਸੋ ਥੋੜਾ।
ਇਹ ਵੇਖੋ, ਇਹਦੀ ਜਿਹੜੀ ਤਸੀਰ ਠੰਡੀ ਜਿਹਦੀ, ਉਹ ਅਸੀਂ ਜੂਸ ਵਾਂਗੂ ਬਣਾ ਕੇ, ਜੂਸ ਬਣਾ ਕੇ ਕੱਢ ਲੈਣਾ, ਤੇ ਜਿਹੜੀ ਤਸੀਰ ਠੰਡੀ ਗਰਮ ਆ, ਉਹ ਇੱਧਰ ਵਾਲੇ ਪਾਸੇ ਆਓਗੇ ਤੁਸੀਂ, ਤੇ ਆਹ ਵੇਖੋ, ਇਹ ਆ ਪਈ ਆ। ਆਹ ਜਿਹੜਾ ਗੋਲਾ ਨਿਕਲਦਾ, ਇਹਨੂੰ ਨੁਗਦਾ ਕਹਿੰਦੇ। ਇਹਦੀ ਤਸੀਰ ਜਿਹੜੀ ਠੰਡੀ ਹੁੰਦੀ ਆ, ਇਹ ਅਸੀਂ ਬਾਹਰ ਕੱਢ ਲੈਂਦੇ, ਇਹ ਵੇਸਟਿੰਗ ਆ, ਠੀਕ ਹੈ। ਜਿਹਦੀ ਤਸੀਰ ਠੰਡੀ ਹੁੰਦੀ ਆ,
ਇਹ ਕਿਸੇ ਵੀ ਕੰਮ ਨਹੀਂ ਆਉਂਦੀ ਬਾਅਦ ਚ।
ਨਹੀਂ, ਜੇ ਤੁਸੀਂ ਸਬਜ਼ੀ ਬਣਾ ਕੇ ਖਾਣੀ ਖਾ ਸਕਦੇ ਆ, ਜੇ ਤੁਸੀਂ ਬਰਫੀ ਬਣਾ ਕੇ ਖਾਣੀ ਹੁਣ ਖਾ ਸਕਦੇ ਆ। ਹੁਣ ਅਸੀਂ ਤੇ 10 ਕਿਲੋ ਰੋਜ਼ ਖਾਣੋਂ ਰਹੇ, ਹਨਾ। ਆਹ ਚੱਕਰ ਪੈ ਜਾਂਦਾ।
ਤਾਂ ਸਮਾਂ ਕਿੰਨਾ ਲੱਗਦਾ ਜੇਕਰ ਸਮੇਂ ਦੀ ਗੱਲ ਕਰੀਏ? ਕਿਉਂਕਿ
ਸਮਾਂ ਜੀ ਅੱਧਾ ਘੰਟਾ ਪੂਰਾ ਲੱਗ ਜਾਂਦਾ ਜੀ
ਹਰ ਇੱਕ ਚੀਜ਼ ਨੂੰ।
ਦੇਖੋ, ਸਰਦਾਈ ਤਿਆਰ ਹੋਣ ਚ ਅੱਧਾ ਘੰਟਾ ਲੱਗਣਾ ਹੀ ਲੱਗਣਾ। ਜੇ ਅੱਧਾ ਘੰਟਾ ਨਾਲੋਂ ਘੱਟ ਲਾਉਣੇ, ਫਿਰ ਚੰਗੀ ਤਰ੍ਹਾਂ ਉਹ ਰਗੜਿਆ ਨਹੀਂ ਜਾਊਗਾ, ਕਿਉਂਕਿ ਅਸੀਂ ਰਗੜਦੇ ਹਾਂ, ਅਸੀਂ ਪੀਸਦੇ ਨਹੀਂ। ਮਸ਼ੀਨਾਂ ਦਾ ਕੰਮ ਹੁੰਦਾ ਪੀਸਣਾ, ਅਸੀਂ ਪੀਸਦੇ ਨਹੀਂ, ਅਸੀਂ ਰਗੜਦੇ ਹਾਂ। ਜਦੋਂ ਮਸ਼ੀਨਾਂ ਦੇ ਵਿੱਚ ਅਸੀਂ ਚੀਜ਼ ਰਗੜਦੇ ਹਾਂ, ਬਦਾਮ, ਇਹਨਾਂ ਦੇ ਜਿਹੜੇ ਵਧੀਆ ਕੀਟਾਣੂ ਹੁੰਦੇ, ਉਹ ਮਰ ਜਾਂਦੇ ਆ। ਸੋ ਅਸੀਂ ਕੀਟਾਣੂ ਮਰਨ ਨਹੀਂ ਦੇਈਦੇ, ਅਸੀਂ ਹੱਥ ਨਾਲ ਰਗੜੀਦਾ ਤੇ ਹੱਥ ਨਾਲ ਹੀ ਛਾਣਾ ਲਾਈਦਾ। ਇਹ ਪੁਰਾਤਨ ਮਰਿਆਦਾ ਵਾ, ਤੁਸੀਂ ਮਰਿਆਦਾ ਦੇ ਨਾਲ ਛੇੜਛਾੜ ਨਹੀਂ ਕਰ ਸਕਦੇ।
ਪਰ ਮੈਂ ਸੁਣਿਆ ਕਿ ਜਿਵੇਂ ਕਿ ਸ਼ਰਧਾਈ ਦੇ ਵਿੱਚ ਨਿਹੰਗ ਸਿੰਘਾਂ ਵੱਲੋਂ
ਸੁੱਖਾ,
ਹਾਂ, ਸੁੱਖਾ ਪਾਇਆ ਜਾਂਦਾ ਹੈ, ਉਹਦਾ ਕੀ ਕਹਿਣਾ ਹੈ?
ਦੇਖੋ ਜੀ, ਨਿਹੰਗ ਸਿੰਘਾਂ ਦੇ ਵਿੱਚ ਹਮੇਸ਼ਾ ਦੋ ਤਿਆਰ ਹੁੰਦੀਆਂ ਸਰਦਾਈਆਂ। ਇੱਕ ਨੂੰ ਆਪਾਂ ਮਿਠਾਈ ਕਹਿੰਦੇ ਆ, ਠੀਕ ਹੈ ਜੀ, ਮਿਠਾਈ ਕਹਿ ਦਿੰਦੇ ਆ। ਇੱਕ ਨੂੰ ਆਪਾਂ ਕਹਿੰਦੇ ਦੇਗ। ਦੇਗ ਦੇ ਵਿੱਚ ਜਿਹੜੀ ਹਰੀ ਪੱਤੀ ਪਾਈ ਜਾਂਦੀ ਆ, ਠੀਕ ਆ। ਉਹ ਪੁਰਾਣੇ ਸਮੇਂ 'ਚ ਤੁਹਾਨੂੰ ਪਤਾ ਸਿੰਘਾਂ ਦੇ ਜੰਗਾਂ ਦੇ ਵਿੱਚ ਰਹਿੰਦੇ ਹੱਥ ਵੱਢੇ ਜਾਂਦੇ ਸੀ। ਹੁਣ ਉਹ ਦਰਦ ਹੁੰਦੀ ਸੀ ਹਨਾ, ਉਹ ਸਿੰਘ ਦੇਗ ਛਕ ਲੈਂਦੇ ਹੁੰਦੇ ਤੇ ਦਰਦ ਦਾ ਪਤਾ ਨਹੀਂ ਇਹ ਦੂਜੇ ਹੱਥ ਨਾਲ ਲੜੀ ਜਾਂਦੇ ਹੁੰਦੇ ਸੀ, ਤੇ ਦੂਜਾ ਉਹ ਜ਼ਖਮ ਨੂੰ ਛੇਤੀ ਸੁਕਾਉਂਦੀ ਆ। ਦੂਜੀ ਤਿਆਰ ਹੁੰਦੀ ਸੀ ਜਦੋਂ ਐ ਮਸਤਾ ਹਨਾ ਸਿੰਘ ਪਿਆਰ ਤੇ ਬੈਠੇ ਹੋਣਾ ਕਿ ਚੱਲ ਯਾਰ ਹਨਾ ਰਹਿਰਾਸ ਸਾਹਿਬ ਕੀਤੀ, ਨਾਲ ਰਹਿਰਾਸ ਸਾਹਿਬ ਕਰ ਲੈਣੀ ਤੇ ਨਾਲ ਰਗੜਾ ਲਾਣਾ, ਸਰਦਾਈ ਤਿਆਰ ਕਰ ਲੈਣੀ, ਸਰਦਾਈ ਛਕ ਲੈਣੀ, ਠੀਕ ਹੈ। ਇਹਦੇ ਵਿੱਚ ਦੋ ਚੀਜ਼ਾਂ ਤਿਆਰ ਹੁੰਦੀਆਂ, ਇੱਕ ਸਰਦਾਈ ਤੇ ਇੱਕ ਦੇਗ। ਸੋ ਆਪਾਂ ਦੇਗ ਨਹੀਂ ਤਿਆਰ ਕਰੀਦੀ, ਇਹ ਸਰਦਾਈ ਤਿਆਰ ਕਰੀਦੀ, ਇਹ ਸਾਰੇ ਛਕ ਸਕਦੇ ਆ, ਸੰਗਤ ਦੇ ਵਿੱਚ ਜਿਹੜਾ ਮਰਜ਼ੀ ਆ ਸਕਦਾ।
ਪਰ ਜੇਕਰ ਗੱਲ ਕਰੀਏ ਜਿਵੇਂ ਜਿਵੇਂ ਹੁਣ ਗਰਮੀ ਆ ਰਹੀ ਹੈ, ਲੋਕੀ, ਆਪਾਂ ਕਿਸੇ ਬੱਚੇ ਦੀ ਗੱਲ ਕਰ ਲਈਏ, ਚਾਹੇ ਬਜ਼ੁਰਗ ਦੀ ਗੱਲ ਕਰੀਏ, ਨੌਜਵਾਨ ਦੀ, ਉਹਨਾਂ ਦਾ ਟੇਸਟ ਹੋ ਜਾਂਦਾ ਹੈ ਕੋਲਡ ਡਰਿੰਕ ਤੇ। ਕੋਲਡ ਡਰਿੰਕ ਹੋ ਗਿਆ, ਐਨਰਜੀ ਡਰਿੰਕ ਹੋ ਗਈ, ਉਹ ਪੀ ਕੇ ਮਤਲਬ ਕਹਿੰਦੇ ਨੇ ਕਿ ਸਾਨੂੰ ਐਨਰਜੀ ਮਿਲ ਜਾਂਦੀ ਹੈ, ਠੰਡਾ ਹੋ ਜਾਂਦਾ ਸਰੀਰ। ਉਹਦੇ ਬਾਰੇ ਕੀ ਕਹਿਣਾ?
ਮੈਂ ਇਹ ਗੱਲ ਕਹਿਣਾ ਚਾਹੂੰਗਾ ਭਾਈ, 2000 ਰੁਪਏ ਦੀ ਕੋਲਡ ਡਰਿੰਕ ਸਾਲ ਦੇ ਵਿੱਚ ਪੀ ਲੈਣੀ ਆ, ਬਾਅਦ ਚ ਹਸਪੀਟਲ ਦੇ ਬੈੱਡ ਤੇ ਲੰਮੇ ਪੈ ਕੇ ਘਰਦਿਆਂ ਦੇ 60 60 70,000 ਰੁਪਏ ਲਾ ਦੇਣੇ, ਇਹਨੂੰ ਮੂਰਖਤਾ ਹੀ ਕਹਿੰਦੇ ਆ, ਤੁਹਾਨੂੰ ਸਿੱਧੀ ਗੱਲ ਕਵਾਂ, ਠੀਕ ਆ। ਉਹਦੇ ਤੋਂ ਚੰਗਾ ਉਹੀ 60,000 ਦਾ ਤੁਸੀਂ ਸਮਾਨ ਲਿਆਓ ਖਾਣ ਪੀਣ ਵਾਲਾ ਵਧੀਆ। ਮੈਂ ਇਕੱਲਾ ਇਹ ਨਹੀਂ ਕਹਿੰਦਾ ਕਿ ਮੇਰੇ ਕੋਲ ਆਓ, ਤੁਸੀਂ ਆਪਣੇ ਘਰੇ ਹੀ ਲਿਆਓ, ਠੀਕ ਆ। ਉਹ ਸਰਦਾ ਹਾਂਜੀ, ਘਰੇ ਬਣਾ ਸਕਦਾ, ਘਰੇ ਲਾਵੇ ਰਗੜਾ ਕੁੰਡਾ।
ਜੇਕਰ ਕੋਈ ਚਾਹਵੇ ਘਰੇ ਵੀ ਬਣਾ ਸਕਦਾ?
ਬਸ ਗੱਲ ਇਹ ਆ ਕਿ ਤੁਹਾਡਾ ਟਾਈਮ ਮੰਗਦਾ ਉਹ, ਪਰ ਜੇ ਹਾਂ ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਫਿਰ ਤੁਹਾਡੇ ਲਈ Tufan Singh ਬੈਠਾ।
ਆਣਾ ਕਿੱਥੇ ਪਏਗਾ Tufan Singh ਨੂੰ?
Tufan Singh ਕੋ ਗੋਲਡਨ ਗੇਟ ਦੇ ਬਿਲਕੁਲ ਲਾਗੇ, ਗੋਲਡਨ ਗੇਟ ਦੇ ਬਿਲਕੁਲ ਥੱਲੇ ਆ ਜਾਓ ਤੇ Tufan Singh ਦੀ ਤੁਹਾਨੂੰ ਉੱਥੇ ਭੀੜ ਵੇਖੀ ਲੱਗ ਜਾਣੀ ਆ। ਸੰਗਤ ਦਾ ਪਿਆਰ Tufan Singh ਨੂੰ ਮਿਲਦਾ ਵੇਖ ਜਾਣਾ ਤੇ ਆ ਕੇ ਤੁਸੀਂ ਵੀ ਪਿਆਰ ਦੇ ਕੇ ਜਾਓ।
ਤਾਂ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਸਾਡੇ ਨਾਲ Tufan Singh ਜੀ, ਜਿਹੜੇ ਕਿ ਸੁਰਖੀਆਂ ਦੇ ਵਿੱਚ ਕਾਫੀ ਸਮਾਂ ਰਹੇ ਨੇ। ਹੁਣ ਤੁਸੀਂ ਦੇਖ ਸਕਦੇ ਹੋ ਜੀ ਜਿਹੜੀ ਕਿਰਤ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਚੰਗੀ ਸਿਹਤ ਦੇ ਲਈ ਜਿਹੜੀ ਸ਼ਰਧਾਈ ਪਿਆਈ ਜਾ ਰਹੀ ਹੈ। ਤੁਸੀਂ ਖਾਸੀ ਭੀੜ ਦੇਖ ਕੇ ਅੰਦਾਜ਼ਾ ਲਗਾ ਸਕਦੇ ਜੇ ਕਿ ਕਿੰਨੇ ਪਿਆਰ ਕਰਨ ਵਾਲੇ ਆ ਰਹੇ ਨੇ Tufan Singh ਨੂੰ, ਕਿ ਜਿਹੜੇ ਇੱਕ ਸਿਹਤ ਲਈ ਜਿਹੜੀ ਚੰਗੀ ਚੀਜ਼ ਹੈ ਉਹ ਪਿਲਾਈ ਜਾ ਰਹੀ ਹੈ। ਤਾਂ ਭੀੜ ਤੋਂ ਅੰਦਾਜ਼ਾ ਲਗਾ ਸਕਦੇ ਜੇ ਤੁਸੀਂ। ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਲੋਕ ਅਕਸਰ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਭਾਜੀ, ਤੁਸੀਂ ਸ਼ਰਧਾਈ ਪੀਣ ਆਏ ਜੇ, ਇੱਥੇ ਕਾਫੀ ਥਾਵਾਂ ਤੇ ਲੱਗਦੀ, ਪਰ ਤੁਸੀਂ Tufan Singh ਕੋਲ ਪਹੁੰਚੇ ਜੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਵਧੀਆ ਇਨਸਾਨ ਹੈਗੇ, ਠੀਕ ਹੈ ਜੀ। ਫਰੈਸ਼ ਸ਼ਰਦਾਈ ਹੈਗੀ, ਹਰ ਇੱਕ ਵੈਰਾਈਟੀ ਪਾ ਰਹੇ ਆ। ਹੋਰ ਕਿਤੇ ਪਾਣੀ ਪਾਉਣਗੇ ਵੱਧ, ਉਹਦੇ ਨਾਲ ਤੇ ਸਹੀ ਹੈ, ਚੰਗੇ ਬੰਦੇ
ਮਤਲਬ ਸਾਹਮਣੇ ਬਣਾ ਰਹੇ ਨੇ ਤੇ ਵਧੀਆ ਚੀਜ਼ ਲੱਗ ਰਹੀ ਹੈ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਆਹੀ ਲੋਕਾਂ ਨੂੰ ਕਹਿੰਦੇ ਇੱਥੇ ਆਓ, ਇਹਨਾਂ ਕੋਲ ਸ਼ਰਦਾਈ ਛਕੋ ਤੇ ਬਾਬੇ ਦਾ ਨਾਮ ਜਪੋ।
ਤਾਂ ਬਿਲਕੁਲ ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਆਖਿਰ ਕੋਸ਼ਿਸ਼ ਕਰਦੇ ਹਾਂ ਕਿ ਪੀਣ ਤੋਂ ਬਾਅਦ ਟੇਸਟ ਕਿਸ ਤਰ੍ਹਾਂ ਲੱਗਾ ਸੀ, ਇਹ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲੇ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੀ ਲੱਗੀ ਸ਼ਰਧਾਈ? ਕਿਉਂਕਿ ਹੁਣੇ ਤੇ ਅਸੀਂ ਗੱਲ ਕਰਕੇ।
ਇਹ ਸਿਹਤ ਵਾਸਤੇ ਸਹੀ ਹੈ। ਕੋਲਡ ਡਰਿੰਕ ਪੀਣ ਨਾਲੋਂ ਅਸੀਂ ਇਹ ਫਰੈਸ਼ ਚੀਜ਼ ਪੀਏ, ਚੰਗੀ ਗੱਲ।
ਅੱਛਾ, ਕਿੰਨੇ ਦਾ ਗਲਾਸ ਦਿੱਤਾ ਜੀ?
ਪਤਾ ਨਹੀਂ ਅਜੇ ਤਾਂ ਭਾਜੀ ਪੁੱਛਿਆ ਨਹੀਂ, ਵੈਸੇ ਪੀ ਰਹੇ ਹਾਂ, ਬਾਅਦ ਚ ਹਿਸਾਬ ਕਰਾਂਗੇ।
ਅੱਛਾ, ਕਿਸੇ ਤੁਸੀਂ ਵੀ ਵੀਡੀਓ ਦੇਖ?
ਜੀ ਜੰਮੂ ਤੋਂ ਆਏ ਆ ਜੀ। ਹਾਂਜੀ, ਇਹਦੀ ਵੀਡੀਓ ਦੇਖ ਕੇ।
ਅੱਛਾ, ਟੇਸਟ ਤੁਸੀਂ ਕਰ ਲਿਆ ਹੈ, ਟੇਸਟ ਕਿਸ ਤਰ੍ਹਾਂ ਦਾ ਲੱਗਾ?
ਭਾਈ ਜੀ, ਮੈਂ ਆਪਣੀ ਲਾਈਫ 'ਚ ਪਹਿਲੀ ਵਾਰ ਇਹਨੂੰ ਟੇਸਟ ਕਰ ਰਿਹਾ। ਜਿਹੜੀ ਓਰੀਜਨਲ ਹੈ, ਰਿਐਲਿਟੀ ਹੈ, ਉਹ ਅੱਛੀ ਹੈ।
ਮਤਲਬ ਇਹਨੂੰ ਸਿੰਘਾਂ ਦੀ ਖੁਰਾਕ ਕਿਹਾ ਜਾਂਦਾ ਹੈ ਤੇ ਸਹੀ ਹੈ।
ਇਹਨੂੰ ਜੀ ਸ਼ੇਰਾਂ ਦੀ ਖੁਰਾਕ ਕਿਹਾ ਜਾਏ ਤੇ ਅੱਛੀ ਗੱਲ ਹੈ।
ਜੀ ਬਿਲਕੁਲ। ਆਹ ਦੇਖ ਸਕਦੇ ਜੇ ਤੁਸੀਂ, ਲੋਕਾਂ ਦਾ ਵੀ ਅੱਛਾ ਖਾਸਾ ਜਿਹੜਾ ਪਿਆਰ ਦਿਖ ਰਿਹਾ ਹੈ। ਲੋਕ ਜਿਹੜੇ ਇੱਥੇ ਆ ਰਹੇ ਨੇ ਕਾਫੀ ਦੂਰੋਂ ਦੂਰੋਂ ਆ ਰਹੇ ਨੇ ਅਤੇ ਆ ਕੇ ਜਿਹੜੀ ਸ਼ਰਧਾਈ ਜਿਹੜੀ ਇੱਥੇ ਛਕੀ ਜਾ ਰਹੀ ਹੈ, ਕਿਉਂਕਿ ਇਸ ਦੇ ਨਾਲ ਸਰੀਰ 'ਚ ਕੋਈ ਨੁਕਸਾਨ ਨਹੀਂ ਹੈ। ਪਲਾਸਟਿਕ ਦੀਆਂ ਚੀਜ਼ਾਂ ਅੰਦਰ ਜਾ ਸਕਦੀਆਂ ਨੇ, ਪਰ ਇਹ ਸਾਹਮਣੇ ਜਿਹੜੀ ਸਾਰੀ ਚੀਜ਼ ਲੱਗ ਰਹੀ ਹੈ, ਨਿੰਮ ਦੀ ਲੱਕੜ ਨਾਲ ਜਿਹੜਾ ਰਗੜਾ ਲੱਗ ਰਿਹਾ, ਰਾਜਸਥਾਨ ਤੋਂ ਆਇਆ ਲਾਲ ਪੱਥਰ ਹੈ, ਇਹ ਸਾਰੀ ਚੀਜ਼ਾਂ ਵਿੱਚ ਜਿਹੜੇ ਮਟੀਰੀਅਲ ਪਾਇਆ ਜਾ ਰਿਹਾ, ਬਦਾਮ ਦੀ ਗੱਲ ਕਰ ਲਈਏ, ਇਲਾਚੀ ਦੀ ਗੱਲ ਕਰ ਲਈਏ, ਸਾਰੇ ਫਰੈਸ਼ ਨੇ, ਚੰਗੀ ਕੁਆਲਿਟੀ ਦੇ ਨੇ, ਜੋ ਸਰੀਰ ਲਈ ਕਾਫੀ ਵਧੀਆ ਨੇ। ਤਾਂ ਇਸ ਦੇ ਨਾਲ ਹੀ ਹੁਣ ਦਿਓ ਮੈਨੂੰ ਇਜਾਜ਼ਤ, ਤੁਹਾਨੂੰ ਮਿਲਦੇ ਹਾਂ ਹੋਰ ਕਿਸੇ ਵਧੀਆ ਸਟੋਰੀ ਦੇ ਨਾਲ ਰੂਬਰੂ ਦੁਬਾਰਾ ਹੁੰਨੇ ਆ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.